ਸਪੋਰਟਸ ਦੀ ਭਰਤੀ ਨਾਲ ਕਨੈਕਟਡ ਆ। ਨੈਸ਼ਨਲ ਔਰ ਇੰਟਰਨੈਸ਼ਨਲ ਖੇਡੇ ਹੋਏ ਖਿਡਾਰੀ ਜਿਹੜੇ ਨੇ, ਉਹ ਕਾਫੀ ਅਰਸੇ ਤੋਂ ਠੋਕਰਾਂ ਖਾ ਰਹੇ ਨੇ। ਪੰਜਾਬ ਸਰਕਾਰ ਦੇ ਦਰਾਂ ਤੇ ਜਾ ਕੇ, ਦਰਵਾਜ਼ਿਆਂ ਤੇ ਜਾ ਕੇ ਆਪਣਾ ਦੁੱਖ ਦਰਦ ਪੇਸ਼ ਕਰ ਰਹੇ ਨੇ, ਲੇਕਿਨ ਕੋਈ ਸੁਣਵਾਈ ਨਹੀਂ। ਮੈਂ ਉਹਦੀ ਡਿਟੇਲਸ ਤੁਹਾਨੂੰ ਹੁਣੇ ਦੱਸਦਾ। ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਸੰਧੂ, ਜਿਹੜੇ ਸਾਡੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਔਰ ਮੇਰੇ ਨਾਲ ਅੱਜ ਇਸ ਵਕਤ ਤੁਸੀਂ ਸਾਰੇ ਦੇਖ ਸਕਦੇ ਕਿ ਇਹ ਸਾਰੇ ਖਿਡਾਰੀ ਨੇ, ਜੇ ਸਾਡੀਆਂ ਬੱਚੀਆਂ ਨੇ, ਬੱਚੇ ਨੇ, ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਨੈਸ਼ਨਲ ਲੈਵਲ ਤੱਕ ਮੈਡਲਸ, ਤੁਸੀਂ ਦੇਖ ਸਕਦੇ ਹੋ ਮੈਡਲ ਕਿੱਥੇ, ਦਿਖਾਓ ਬੇਟੇ, ਔਰ ਇੰਟਰਨੈਸ਼ਨਲ ਲੈਵਲ ਤੱਕ ਅਚੀਵਮੈਂਟਸ ਕੀਤੀਆਂ ਦੇਸ਼ ਦੇ ਵਾਸਤੇ, ਪੰਜਾਬ ਦੇ ਵਾਸਤੇ। ਲੇਕਿਨ ਪਿਛਲੇ ਸੰਨ 2016 ਤੋਂ ਬਾਅਦ ਸਪੋਰਟਸ ਕੋਟੇ ਦੀ ਭਰਤੀ ਜਿਹੜੀ ਨਾਰਮਲ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਸੀ, ਉਹ ਬੰਦ ਪਈ ਆ। ਵੈਸੇ ਇਸ ਗੱਲ ਦਾ ਮੈਂ ਸਪੋਰਟਸ ਨੂੰ ਪ੍ਰਮੋਟ ਕਰਨ ਦਾ ਸਿਹਰਾ ਜਿਹੜਾ ਵਾ, ਉਹ ਸਰਦਾਰ ਮਾਲ ਸਿੰਘ ਭੁੱਲਰ, ਜਿਹੜੇ ਸਾਡੇ ਡੀਜੀਪੀ ਰਹੇ ਨੇ ਪੰਜਾਬ ਦੇ, ਉਹਨਾਂ ਨੇ ਬਹੁਤ ਪ੍ਰਮੋਟ ਕੀਤਾ ਸਪੋਰਟਸ ਨੂੰ। ਦੋ ਤਿੰਨ ਇਸ਼ੂਜ਼, ਇੱਕ ਤਾਂ ਫਰੀਦਕੋਟ ਤੋਂ ਹਰਜੀਤ ਸਿੰਘ ਆ, ਮੇਰੇ ਕੋਲ ਇੱਥੇ ਬੈਠਾ ਆਹ ਵਾਲਾ ਬੱਚਾ, ਇਹਦੇ ਵੱਲ ਨੋਟ ਕਰਿਓ। ਇਹ ਬੇਸਿਕਲੀ ਪੈਰਾ ਓਲੰਪਿਕਸ ਵਿੱਚ ਇਹਨੇ ਗੋਲਡ ਮੈਡਲ ਹਾਸਲ ਕੀਤਾ, Para Olympics, special Para Olympics। Handicapped ਹੈ, ਬਹੁਤ ਜ਼ਿਆਦਾ ਬੋਲ ਵੀ ਨਹੀਂ ਸਕਦਾ, ਲੇਕਿਨ ਇਹਨੂੰ 2023 ਦੇ ਵਿੱਚ ਇਸ ਸਰਕਾਰ ਨੇ ਪ੍ਰੋਮਿਸ ਕੀਤਾ ਕਿ ਤੈਨੂੰ ਅਸੀਂ 75 ਲੱਖ ਰੁਪਏ, ਐਲਾਨ ਵੀ ਕੀਤਾ ਹੋਇਆ, ਇਹਦੇ ਕੋਲ ਡਿਟੇਲਸ ਤੁਸੀਂ ਲੈ ਸਕਦੇ ਹੋ, ਕਿ 75 ਲੱਖ ਰੁਪਏ ਤੈਨੂੰ ਖੇਡਣ ਦਾ ਇਨਾਮ ਦਿਆਂਗੇ। 75 ਤਾਂ ਵਿਚਾਰੇ ਨੂੰ ਕੀ ਦੇਣਾ ਸੀਗਾ। ਅੱਜ ਇਹ ਗਰੀਬ ਆਦਮੀ ਹਰਜੀਤ ਸਿੰਘ ਇੱਕ ਪੈਂਚਰਾਂ ਦੀ ਦੁਕਾਨ ਚਲਾਉਂਦਾ ਫਰੀਦਕੋਟ ਦੇ ਵਿੱਚ। ਵੈਸੇ ਤਾਂ Bhagwant Mann ਆਪ ਹੀ ਬਹੁਤ ਮਾਹਰ ਹੈ, ਉਹਨੂੰ ਪੈਂਚਰਾਂ ਵਾਲੇ ਦੀ ਲੋੜ ਹੀ ਨਹੀਂ ਪੰਜਾਬ ਦੇ ਵਿੱਚ, ਉਹ ਸਾਰੇ ਬੱਠਲ ਬੁੱਠਲ ਜਾਣਦਾ। ਪਰ ਇਹਦੀ ਤਰਾਸਦੀ ਇਹ ਆ ਕਿ ਪੈਰਾ ਓਲੰਪਿਕ, ਸਪੈਸ਼ਲ ਪੈਰਾ ਓਲੰਪਿਕਸ ਵਿੱਚ ਪਾਰਟਿਸਿਪੇਟ ਕਰਨ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਅੱਜ ਇਹ ਪੈਂਚਰਾਂ ਦੀ ਦੁਕਾਨ ਲਾਉਣ ਤੇ ਮਜਬੂਰ ਆ। ਆ ਇੱਕ ਮੇਰੇ ਨਾਲ ਸਾਡੀ ਬੇਟੀ ਬੈਠੀ ਹੈ। ਬੇਟੇ, ਤੁਹਾਡਾ ਨਾਮ ਕੀ ਹੈ?
ਪਰਨੀਤ ਕੌਰ ਸਿੰਘ।
ਪਰਨੀਤ ਕੌਰ। ਸਿਮਿਲਰਲੀ ਇਹਨੇ ਆਪਣੇ ਮਾਰਸ਼ਲ ਆਰਟਸ ਵਿੱਚ, ਕਿੱਡੀ ਔਖੀ ਖੇਡ ਹੈ ਮਾਰਸ਼ਲ ਆਰਟਸ, ਇਸ ਨੇ ਮਾਰਸ਼ਲ ਆਰਟਸ ਦੇ ਵਿੱਚ ਜਿਹੜਾ ਹੈ ਇਹ ਗੋਲਡ ਮੈਡਲ ਹਾਸਲ ਕੀਤਾ ਹੈ ਨਾ ਨੈਸ਼ਨਲ ਲੈਵਲ ਤੇ ਬੇਟੇ?
ਹਾਂਜੀ ਸਰ।
ਨੈਸ਼ਨਲ ਲੈਵਲ ਤੇ ਮਾਰਸ਼ਲ ਆਰਟਸ ਵਿੱਚ ਗੋਲਡ ਮੈਡਲ, ਕਿੰਨੀ ਔਖੀ, ਮਤਲਬ ਵੈਸੇ ਨਾਰਮਲ ਸਪੋਰਟਸ ਹੀ ਬੜੀਆਂ ਔਖੀਆਂ, ਪਰ ਮਾਰਸ਼ਲ ਆਰਟਸ ਵਿੱਚ ਇਹਨੇ ਕੀਤਾ ਤੇ ਇਹਦਾ ਵੀ ਕੋਈ ਭਵਿੱਖ ਨਹੀਂ ਛੱਡਿਆ ਸਰਕਾਰ ਨੇ। ਅੱਜ ਇਹ ਵਿਚਾਰੀ ਉੱਥੇ ਇੱਕ ਟੀ ਸਟਾਲ ਚਲਾਉਂਦੀ ਹੈ। ਇਸੇ ਤਰ੍ਹਾਂ ਨਾਲ ਮੇਰੇ ਕੋਲ ਇੱਕ ਇੰਟਰਨੈਸ਼ਨਲ, ਹਰਮਨ ਕਿੱਥੇ ਬੇਟੇ? ਆ ਹਰਮਨ ਆ, ਇਹ ਹੈਂਡਬਾਲ ਦਾ ਇੰਟਰਨੈਸ਼ਨਲ ਖਿਡਾਰੀ ਹੈ, ਲੇਕਿਨ ਇਸ ਨੌਜਵਾਨ ਨੂੰ ਅੱਜ ਦੇ ਦਿਨ ਵਿੱਚ ਇਹਨੂੰ ਸਾਰਾ ਆਪਣਾ ਭਵਿੱਖ ਜਿਹੜਾ ਵਾ ਉਹ ਹਨੇਰਾ ਨਜ਼ਰ ਆਉਂਦਾ, ਇਹਦੀ ਕੋਈ ਫਿਊਚਰ ਇਹਨੂੰ ਨਜ਼ਰ ਨਹੀਂ ਆਉਂਦਾ। ਮਤਲਬ ਫਿਰ ਇੰਨੀ ਅਚੀਵਮੈਂਟ ਕਰਨ ਤੋਂ ਬਾਅਦ ਵੀ ਜੇ ਕੁਝ ਨਹੀਂ ਲੱਭਣਾ ਤੇ ਫਿਰ ਸਪੋਰਟਸ ਦਾ ਫਾਇਦਾ ਕੀ ਹੈ ਜੀ?
ਇੱਕ ਪਾਸੇ ਆਪਾਂ ਕਹਿੰਦੇ ਕਿ ਕੀ ਖੇਡਾਂ ਵਤਨ ਦੀਆਂ, ਕੀ ਕਹਿੰਦੇ, ਕੀ ਨਾਮ ਹੈ, ਖੇਡ ਵਤਨ ਪੰਜਾਬ, ਖੇਡਾਂ ਵਤਨ ਪੰਜਾਬ ਦੀਆਂ। That means all this program is just on paper. ਇਹ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ, ਸੋਸ਼ਲ ਮੀਡੀਆ ਤੇ ਵਾਹ ਵਾਹ ਖੱਟਣ ਵਾਸਤੇ ਕਿ ਅਸੀਂ ਬਹੁਤ ਸਪੋਰਟਸ ਨੂੰ ਤਰਜੀਹ ਦੇ ਰਹੇ ਹਾਂ। ਇਹ ਸਾਰਾ ਇੱਕ ਕਿਸਮ ਦਾ ਲਫ਼ਜ਼ੀ ਪ੍ਰੋਗਰਾਮ ਹੈ। ਹੁਣ ਕਹਿੰਦੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਰਾਊਂਡਾਂ ਬਣਾਉਣੀਆਂ ਨੇ। ਬਣਾਓ ਜੀ ਸਦਕੇ, ਬਹੁਤ ਚੰਗੀ ਗੱਲ ਹੈ। ਤੇ ਗਰਾਊਂਡਾਂ ਵਿੱਚ ਜਿਹੜੇ ਬੱਚੇ ਖੇਡਣਗੇ, ਜੇ ਉਹਨਾਂ ਨੇ ਚਾਹ ਦਾ ਖੋਖਾ ਲਾਉਣਾ ਜਾਂ ਪੈਂਚਰਾਂ ਦੀ ਦੁਕਾਨ ਲਾਉਣੀ ਹੈ, then what is the point of spending so much of your lifetime for sports? ਕੋਈ ਸਰਕਾਰੀ ਅਫਸਰ ਨਹੀਂ ਛੱਡਿਆ ਜਿਹਨੂੰ ਅਸੀਂ ਜਾ ਕੇ ਪਹੁੰਚ ਨਹੀਂ ਕੀਤੀ ਕਿ ਸਾਡੀ ਸੁਣਵਾਈ ਕਰ ਲਓ, ਸਾਡਾ 3% ਕੋਟਾ ਬਹਾਲ ਕਰ ਦਿਓ, ਤਾਂ ਕਿ ਨੌਜਵਾਨਾਂ ਵਿੱਚ ਕੋਈ ਰੋਸ਼ਨੀ ਦੀ ਕਿਰਨ, ਉਮੀਦ ਦੀ ਕਿਰਨ ਜਿਹੜੀ ਉਹ ਜਾਗ ਸਕੇ।
ਚੀਜ਼ ਪੁੱਛੀ, "ਪਰਨੀਤ, ਵੇਟ ਨਾ ਖਰਾਬ ਕਰੀ, ਹਨਾ, ਇੱਕ ਵਾਰੀ ਸਾਨੂੰ ਦੱਸ ਦੇ ਕਿ ਨਹੀਂ, ਤੂੰ ਜਾ ਨਹੀਂ ਸਕਦੀ ਹੈਗੀ।" ਤੇ ਉੱਥੇ ਮੈਂ ਕੀ ਕਰਾਂ, ਮੇਰੇ ਦਿਲ ਤੇ ਕੀ ਬੀਤਦੀ ਹੋਊਗੀ। ਮੈਂ ਬਾਰ-ਬਾਰ ਪੰਜਾਬ ਸਰਕਾਰ ਕੋਲ ਇਹੋ ਬੇਨਤੀ ਕਰਦੀ ਰਹੀ। ਅਸੀਂ ਸਾਰੇ ਪਲੇਅਰਾਂ ਨੇ ਖੇਡ ਕੇ ਗਲਤੀ ਕੀਤੀ ਹੈਗੀ ਆ, ਜਾਂ ਤੇ ਸਾਨੂੰ ਇੱਕ ਵਾਰੀ ਦੱਸ ਦੇਣ ਕਿ ਅਸੀਂ ਕੁਝ ਨਹੀਂ ਕਰ ਸਕਦੇ। ਸਰ, ਗਰਾਊਂਡਾਂ ਬਣਦੀਆਂ ਹੈਗੀਆਂ ਵਾ, ਪਰ ਜਿਹੜਾ ਖਿਡਾਰੀ ਦਾ ਭਵਿੱਖ ਹੈਗਾ ਉਹ ਇੰਨਾ ਵਧੀਆ ਨਹੀਂ ਹੈਗਾ। ਸਾਨੂੰ ਪਤਾ ਹੈਗਾ ਅਸੀਂ ਟ੍ਰੇਨਾਂ 'ਚ ਕਿਸ ਤਰ੍ਹਾਂ ਸਫ਼ਰ ਕਰਦੇ ਹੋਏ ਜਾਂਦੇ ਹਾਂ। ਸਾਨੂੰ ਪਤਾ ਹੈਗਾ ਕਿ ਅਸੀਂ ਜਦੋਂ ਸੱਟ ਲੱਗਦੀ ਤੇ ਅਸੀਂ ਆਪੇ ਹੀ ਹੈਂਡਲ ਕਰਦੇ ਹਾਂ। ਸਾਨੂੰ ਕੋਈ ਮੈਡੀਕਲ ਫੈਸਿਲਿਟੀਜ਼ ਜਾਂ ਸਰਕਾਰ ਵੱਲੋਂ ਕੁਝ ਨਹੀਂ ਮਿਲਦਾ ਹੈਗਾ। ਕਦੀ ਕਿਤੇ ਧੱਕੇ ਖਾ ਕੇ ਅਸੀਂ ਜਾਂਦੇ, ਕਦੀ ਕਿਤੇ ਧੱਕੇ ਖਾ ਕੇ ਜਾਂਦੇ ਹੈਗੇ। ਸਾਡਾ ਸਰ, ਮੇਰਾ ਇੱਕ ਟੀ ਸਟਾਲ ਹੈਗਾ ਵਾ।
ਹੁਣ ਕੀ ਕੰਮ ਕਰ ਰਹੇ ਹੋ? ਹੁਣ ਤੁਸੀਂ ਕੀ ਕਰ ਰਹੇ ਹੋ?
ਮੈਂ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਆਰਟ ਕੀਤੀ। ਮੈਨੂੰ ਇਹ ਸੀਗਾ ਕਿ ਉਹ ਤੋਂ ਮੇਰਾ ਭਵਿੱਖ ਬਣ ਜੂਗਾ।
ਅੰਮ੍ਰਿਤਸਰ ਹੈ ਟੀ ਸਟਾਲ?
ਹਾਂਜੀ, ਅੰਮ੍ਰਿਤਸਰ ਦੇ ਵਿੱਚ ਮੇਰਾ ਟੀ ਸਟਾਲ ਹੈਗਾ ਵਾ।
ਕਿੱਥੇ ਆ? ਪੇਰੈਂਟਸ ਕੀ ਕਰਦੇ ਤੁਹਾਡੇ ਹੁਣ?
ਪੇਰੈਂਟਸ ਸਰ ਮੇਰੇ ਫਾਦਰ ਸਾਹਿਬ ਜਿਹੜੇ ਹੈਗੇ ਆ ਉਹ ਟਰੈਕਟਰ ਮਕੈਨਿਕ ਹੈਗੇ ਆ, ਮਦਰ ਮੇਰੇ ਹਾਊਸ ਵਾਈਫ ਹੈਗੇ ਆ, ਤੇ ਸਾਰੇ ਮੇਰੇ ਭੈਣ ਭਰਾ ਆਪਣੇ ਆਪਣੇ ਸਟਰਗਲ 'ਚ ਲੱਗੇ ਹੈਗੇ ਆ। ਤੇ ਮੈਨੂੰ ਹਮੇਸ਼ਾ ਕਹਿੰਦੇ ਆ ਕਿ ਜੇ ਤੈਨੂੰ ਚਾਨਣ ਕਿਤੇ ਨਜ਼ਰ ਆਉਂਦਾ ਤੇ ਫਿਰ ਕਦਮ ਇੱਕ ਵਧਾ। ਪਰ ਜਿਹੜੀ ਰਗਾਂ ਦੇ ਅੰਦਰ ਇੱਕ ਖੂਨ ਬਣ ਚੁੱਕਾ ਵਾ ਇੱਕ ਸਪੋਰਟਸ, ਉਹ ਮੇਰੇ ਕੋਲ ਛੁੱਟਦੀ ਨਹੀਂ ਆ। ਅੱਜ ਵੀ ਮੈਂ ਓਵਰੇਜ ਆ, ਮੈਨੂੰ ਉਹ ਵੀ ਦਰਦ ਹੈਗਾ ਕਿ ਮੇਰਾ ਕੁਝ ਬਣ ਨਹੀਂ ਸਕਦਾ, ਪਰ ਫਿਰ ਵੀ ਮੈਂ ਇਸ ਜਗ੍ਹਾ ਤੇ ਆਣ ਕੇ ਇਹਨਾਂ ਸਭ ਆਪਣੇ ਭੈਣ ਭਰਾਵਾਂ ਨਾਲ ਖੜੀ ਹੈਗੀ ਆ।
ਕੋਈ ਵੀ ਸਪੋਰਟਸ ਦੀ ਵੈਕੈਂਸੀ ਨਹੀਂ ਆ ਰਹੀ। 2016 ਦੇ ਵਿੱਚ ਪੰਜਾਬ ਪੁਲਿਸ ਦੀ ਵੈਕੈਂਸੀ ਆਈ ਸੀ। ਹੁਣ 9 ਸਾਲ ਹੋ ਗਏ ਨੇ, 2025 'ਚ ਕੋਈ ਵੈਕੈਂਸੀ ਨਹੀਂ ਆ ਰਹੀ। ਦੇਖੋ, 2016 ਦੇ ਵਿੱਚ ਮੈਂ 17 ਜਾਂ 18 ਸਾਲਾਂ ਦਾ ਹੋਵਾਂਗਾ, ਉਦੋਂ ਮੈਂ ਸਪੋਰਟਸ ਦੀ ਭਰਤੀ ਭਰ ਨਹੀਂ ਸਕਦਾ ਸੀ ਕਿਉਂਕਿ ਮੇਰੀ ਏਜ ਨਹੀਂ ਸੀ ਬਣ ਰਹੀ। ਹੁਣ ਜੇ ਮੰਨ ਲਓ ਸਾਲ ਹੋਰ ਕੱਢਤਾ, ਫਿਰ ਇਹ ਕਹਿਣਗੇ ਓਵਰ ਏਜ ਹੋ ਗਏ ਹੋ ਤੁਸੀਂ, 10 ਸਾਲ ਹੋ ਜਾਣਗੇ, 28 ਸਾਲਾਂ ਦੀ ਹੁੰਦੀ ਹੈ ਜੀ। ਤੇ ਇਸ ਕਰਕੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਵੀ ਜੇ ਤੁਸੀਂ ਮੰਨ ਲਓ ਜੋਬ ਪ੍ਰੋਵਾਈਡ ਕਰੋਗੇ ਸਪੋਰਟਸਮੈਨ ਨੂੰ, ਤਾਂ ਹੀ ਸਾਨੂੰ ਵੇਖ ਕੇ ਸਾਡੇ ਜੂਨੀਅਰ ਗੇਮ ਵੱਲ ਆਉਣਗੇ। ਹੁਣ ਗਰਾਊਂਡ ਬਣਾਏ ਨੇ, ਕਹਿੰਦੇ ਕਿ ਗਰਾਊਂਡ ਬਣਾ ਰਹੇ, ਪਰ ਗਰਾਊਂਡ ਬਣਾਉਣ ਦਾ ਫਾਇਦਾ ਵੀ ਤਾਂ ਹੀ ਹੈ ਨਾ ਜੇ ਵਿੱਚ ਖਿਡਾਰੀ ਤਾਂ ਹੋਣ ਨਾ ਹੀ। ਜੇ ਕੋਈ ਵੀ ਖਿਡਾਰੀ, ਅੱਜ ਕੱਲ੍ਹ ਕੋਈ ਵੀ ਮਾਂ ਪਿਓ ਹੈ ਨਾ ਜੀ, ਬੱਚਿਆਂ ਨੂੰ ਤਾਂ ਹੀ ਭੇਜਦਾ ਕਿ ਜੇ ਉਹਨਾਂ ਦਾ ਭਵਿੱਖ ਪਤਾ ਲੱਗਦਾ ਕਿ ਹਾਂ ਆਉਣ ਵਾਲੇ। ਜੇ ਹੁਣ ਵੇਖਣਗੇ ਕਿ ਉਹ ਦੇਖੋ ਚਾਹ ਦੀ ਰੇਹੜੀ ਲਾਉਂਦੀ ਜਾਂ ਪੈਂਚਰ ਲਾਉਂਦਾ, ਕਿਹੜਾ ਮਾਂ ਪਿਓ, ਕੋਈ ਵੀ ਮਾਂ ਪਿਓ ਨਹੀਂ ਭੇਜ ਸਕਦਾ ਜੀ ਆਪਣੇ ਬੱਚੇ ਨੂੰ ਕਿ ਵੀ ਹਾਂ ਤੂੰ ਗੇਮ ਕਰਨ ਜਾ। ਬੱਚੇ ਕੋਲ ਸਕੂਲ ਤੋਂ ਆਉਣ ਤੋਂ ਬਾਅਦ 2 ਘੰਟੇ ਹੁੰਦੇ ਨੇ, ਜਾਂ ਉਹ ਗੇਮ ਕਰ ਲੈਂਦਾ ਜਾਂ ਉਹ ਟਿਊਸ਼ਨਾਂ ਤੇ ਪਾ ਜਾਂਦਾ। ਪਰ ਹੁਣ ਗਰਾਊਂਡ ਲੈਵਲ ਤੇ ਅਸੀਂ ਜਦੋਂ ਗਰਾਊਂਡ 'ਚ ਜਾਂਦੇ ਹਾਂ, ਕੋਈ ਵੀ ਬੱਚਾ ਗਰਾਊਂਡ 'ਚ ਨਹੀਂ ਆਉਂਦਾ। ਪਹਿਲਾਂ ਇੰਨੀ ਰੌਣਕ ਲੱਗੀ ਰਹਿੰਦੀ ਸੀ ਨਾ ਗਰਾਊਂਡ 'ਚ, ਤੇ ਹੁਣ ਬੱਚਿਆਂ ਨੂੰ ਭੇਜਦੇ ਨਹੀਂ ਮਾਪੇ। ਕਿਉਂ ਨਹੀਂ ਭੇਜਦੇ? ਕਿ ਇਸੇ ਕਰਕੇ ਕਿ ਜਿਵੇਂ ਉਹ ਧੱਕੇ ਖਾ ਰਿਹਾ ਉਵੇਂ ਤੈਨੂੰ ਧੱਕੇ ਖਾਣ ਲਾ ਦੇਗਾ। ਜਦੋਂ ਮੰਨ ਲਓ 9 ਸਾਲ ਹੋ ਗਏ ਨੇ ਕੋਈ ਸਪੋਰਟਸ ਦੀ ਭਰਤੀ ਨਹੀਂ ਆਈ, ਬੰਦਾ ਡਿਪਰੈਸ਼ਨ 'ਚ ਜਾਂਦਾ, ਫਿਰ ਗਲਤ ਸਟੈਪ ਵੱਲ ਹੀ ਜਾਂਦਾ ਬੰਦਾ, ਨਸ਼ਿਆਂ ਵੱਲ ਜਾਏਗਾ ਜਾਂ ਹੋਰ ਕਿਸੇ ਪਾਸੇ ਵੱਲ ਜਾਏਗਾ। ਜਦੋਂ ਕੋਈ ਉਹਨੂੰ ਰਾਹ ਹੀ ਨਹੀਂ ਮਿਲ ਰਿਹਾ ਕਿ ਕਿਸੇ ਅੱਗੇ ਕਿਤੇ ਕੀ ਜਾਵਾਂ ਕੀ ਨਾ, ਕਿਉਂਕਿ ਸਪੋਰਟਸਮੈਨ ਮੈਂ ਵਿੱਚ ਆ ਕੇ ਨਾ ਜਿਹੜਾ ਬੰਦੇ ਨੇ ਪ੍ਰੋਫੈਸ਼ਨਲੀ ਸਪੋਰਟਸ ਦਾ ਕਰ ਲਿਆ, ਫਿਰ ਉਹ ਫਸ ਜਾਂਦਾ। ਜੇ ਹੁਣ ਮੰਨ ਲਓ ਮੈਂ ਫਸ ਗਿਆ ਵਾਂ ਕਿ ਵੀ ਕਿੱਧਰ ਨੂੰ ਜਾਵਾਂ ਹੁਣ, ਮੈਂ ਕਿਸੇ ਪਾਸੇ ਨੂੰ ਜਾ ਹੀ ਨਹੀਂ ਸਕਦਾ ਜੀ।